ਭੱਲਾ ਪਰਿਵਾਰ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਗੇ। ਇਹਨਾਂ ਦਾ ਨਾਂ ਇਕੱਲਾ ਪੱਟੀ ਇਲਾਕੇ 'ਚ ਜਾਂ ਪੱਟੀ ਸ਼ਹਿਰ 'ਚ ਨਹੀਂ, ਇਹਨਾਂ ਦਾ ਇਲਾਕੇ 'ਚ ਪੂਰਾ ਹੋਲਡ ਆ, ਪੂਰੇ ਪੰਜਾਬ 'ਚ ਇਸ ਪਰਿਵਾਰ ਦਾ ਨਾਂ ਹੈ। ਚੰਗੇ ਪਰਿਵਾਰਾਂ ਨਾਲ ਇਹਨਾਂ ਦੀਆਂ ਰਿਸ਼ਤੇਦਾਰੀਆਂ, ਤੇ ਜੇ ਮੈਂ ਇਕੱਲੇ ਪੱਟੀ ਹਲਕੇ ਦੀ ਗੱਲ ਕਰਾਂ, ਮੈਨੂੰ ਲੱਗਦਾ ਵੀ ਇਹਨਾਂ ਦੀਆਂ ਜਿੰਨੀਆਂ ਰਿਸ਼ਤੇਦਾਰੀਆਂ ਤੇ ਇਹਨਾਂ ਦੇ ਸਕੂਲ ਦੇ ਵਿੱਚ ਜਿਵੇਂ ਬੱਚੇ ਪੜ੍ਹਦੇ ਆ, 10-12 ਹਜ਼ਾਰ ਵੋਟ ਤੇ ਕਿਤੇ ਨਹੀਂ ਗਈ ਇੱਥੋਂ ਸਾਡੇ ਪੱਟੀ ਹਲਕੇ ਇਕੱਲੇ 'ਚੋਂ। ਤੇ 9 ਵਿਧਾਨ ਸਭਾ ਹਲਕੇ ਆ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ। ਜੇ ਪੂਰਾ ਜ਼ੋਰ ਲਾ ਦੇਣ ਨਾ ਭੱਲਾ ਸਾਹਿਬ, ਤੇ ਮੇਰੇ ਹਿਸਾਬ ਨਾਲ 50,000 ਵੋਟ ਮੈਨੂੰ ਲੋਕ ਸਭਾ ਖਡੂਰ ਸਾਹਿਬ ਤੋਂ ਪਾ ਸਕਦੇ ਆ, ਜਿੰਨੀਆਂ ਇਹਨਾਂ ਦੀਆਂ ਰਿਸ਼ਤੇਦਾਰੀਆਂ, ਜਿੰਨਾ ਇਹਨਾਂ ਦਾ ਪ੍ਰੇਮ ਪਿਆਰ ਆ। ਤੇ ਇਹ ਪਰਿਵਾਰ ਪਹਿਲਾਂ ਅਕਾਲੀ ਦਲ ਦੇ ਨਾਲ ਸੀ ਤੇ ਸਾਡੀਆਂ ਪੁਰਾਣੀਆਂ ਸਾਂਝਾਂ ਆ, ਪਰਿਵਾਰਕ ਰਿਲੇਸ਼ਨ ਨੇ, ਤੇ ਅੱਜ ਇਹ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਆਪਦੇ ਭਰਾ ਲਾਲਜੀਤ ਭੁੱਲਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਆ। ਇਹਨਾਂ ਵਿਸ਼ਵਾਸ ਦਿਵਾਇਆ ਕਿ ਵੱਡੀ ਲੀਡ ਨਾਲ ਆਪਦੇ ਭਰਾ ਨੂੰ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾਉਣਗੇ, ਲੋਕ ਸਭਾ 'ਚ ਭੇਜਣਗੇ। ਤੇ ਮੈਂ ਇਹਨਾਂ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਮੈਂ ਵੀ ਪੂਰੀ ਤਨਦੇਹੀ ਨਾਲ ਇਸ ਪਰਿਵਾਰ ਦੇ ਨਾਲ ਖੜ੍ਹਾ ਆ। ਜੋ ਵੀ ਕੰਮਕਾਰ ਹੋਊਗਾ, ਸਾਂਝਾ ਜਾਂ ਪਰਿਵਾਰਕ, ਉਹ ਸਾਰੇ ਕੰਮਕਾਰ ਕਰਾਂਗੇ। ਇਹਨਾਂ ਨੂੰ ਪਾਰਟੀ ਦੇ ਵਿੱਚ ਮਾਣ ਸਤਿਕਾਰ, ਇੱਜ਼ਤ ਮਾਣ ਸਾਰਾ ਕੁਝ ਮਿਲੂਗਾ, ਕਿਉਂਕਿ ਇਹ ਤਾਂ ਮੇਰਾ ਆਪਦਾ ਪਰਿਵਾਰ ਆ। ਮੇਰੇ ਵੱਡੇ ਭਰਾ ਨੇ ਸੁਖਵਿੰਦਰ ਭੱਲਾ ਜੀ, ਜਗਮੋਹਣ ਭੱਲਾ ਜੀ ਤੇ ਹੋਰ ਵੀ ਜਿੰਨੇ ਬੇਦੀ ਸਾਹਿਬ, ਜਿੰਨੇ ਵੀ ਪਰਿਵਾਰ ਨਾਲ ਇਹਨਾਂ ਦੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਏ ਆ, ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ। ਤੇ ਇਹ ਪਰਿਵਾਰ ਅੱਜ ਨਹੀਂ, ਨਿੱਕੇ ਹੁੰਦੇ ਤੋਂ ਲੈ ਕੇ ਅੱਜ ਮੇਰੀ 45-46 ਸਾਲ ਉਮਰ ਹੋ ਗਈ ਆ, ਨਿੱਕੇ ਹੁੰਦੇ ਤੋਂ ਲੈ ਕੇ ਅੱਜ ਤੱਕ ਇਹਨਾਂ ਪਰਿਵਾਰਾਂ ਨਾਲ ਸਾਰਿਆਂ ਨਾਲ ਇਕੱਠੇ ਅਸੀਂ ਖੇਡਦੇ ਰਹੇ ਆ, ਵੱਡੇ ਹੋਏ, ਇਕੱਠੇ ਪੜ੍ਹੇ ਤੇ ਇਕੱਠੇ ਹੀ ਇੱਥੇ ਸ਼ਹਿਰ ਦੇ ਵਿੱਚ ਵਿਚਰੇ ਆ, ਇਕੱਠੇ ਰਹੇ ਆ। ਤੇ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਵੀ ਜਿਹੜੇ ਪਰਿਵਾਰ ਸਾਡੇ ਨਾਲ ਇਕੱਠੇ ਅਸੀਂ ਪਹਿਲਾਂ ਤੋਂ ਰਹੇ ਆ ਤੇ ਅੱਜ ਇਹ ਪਰਿਵਾਰ ਸਾਡੇ ਨਾਲ ਹੋਇਆ, ਮੈਨੂੰ ਬਹੁਤ ਵੱਡਾ ਬਲ ਮਿਲਿਆ, ਮੇਰੀ ਚੋਣ ਕੰਪੇਨ ਨੂੰ ਵੱਡਾ ਹੁਲਾਰਾ ਮਿਲਿਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੁੱਲਰ ਸਾਹਿਬ, ਦੇਖਿਆ ਜਾਵੇ ਰਵਾਇਤੀ ਪਾਰਟੀਆਂ ਨੇ ਬਹੁਤ ਪਛੜੀਆਂ ਨੇ ਕੈਂਡੀਡੇਟ ਸਟੈਂਡ ਕਰਨ ਦੇ ਵਿੱਚ, ਔਰ ਆਮ ਆਦਮੀ ਪਾਰਟੀ ਨੇ ਪਹਿਲੇ ਨੰਬਰ ਤੇ ਜਾ ਰਹੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਜਿਹੜੇ ਮਰਜ਼ੀ ਕੈਂਡੀਡੇਟ ਆ ਜਾਣ, ਅਕਾਲੀ ਦਲ, ਕਾਂਗਰਸ, ਬੀਜੇਪੀ ਵੱਲੋਂ, ਲੋਕ ਬੜੇ ਸਿਆਣੇ ਹੋ ਚੁੱਕੇ ਆ। ਲੋਕਾਂ ਨੇ ਗੱਲਾਂ ਨੂੰ ਵੋਟਾਂ ਨਹੀਂ ਪਾਉਣੀਆਂ, ਲੋਕਾਂ ਨੇ ਕੰਮਾਂ ਨੂੰ ਵੋਟਾਂ ਪਾਉਣੀਆਂ। ਇਹ ਲੋਕ ਗੱਲਾਂ ਕਰਦੇ ਰਹੇ ਆ, ਗੱਲਾਂ ਦੀ ਰਾਜਨੀਤੀ ਕਰਦੇ ਆ। ਆਮ ਆਦਮੀ ਪਾਰਟੀ ਕੰਮ ਦੀ ਰਾਜਨੀਤੀ ਕਰਦੀ ਆ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, 2 ਸਾਲਾਂ 'ਚ ਜਿੰਨੇ ਕੰਮ ਮੁੱਖ ਮੰਤਰੀ ਸਾਹਿਬ ਨੇ ਕੀਤੇ, ਲੋਕ ਸੰਤੁਸ਼ਟ ਨੇ। 43,000 ਕੁੜੀਆਂ ਮੁੰਡਿਆਂ ਨੂੰ ਨੌਕਰੀਆਂ ਦਿੱਤੀਆਂ, ਮੁਹੱਲਾ ਕਲੀਨਿਕ ਖੁੱਲ੍ਹ ਗਏ ਆ, ਬਿਜਲੀ ਬਿੱਲ ਜ਼ੀਰੋ ਆ ਰਹੇ ਆ, ਬੱਸਾਂ ਦਾ ਸਫ਼ਰ ਰੂਟੀਨ 'ਚ ਬੀਬੀਆਂ ਨੂੰ ਫ੍ਰੀ ਮਿਲ ਰਿਹਾ, ਹੋਰ ਕਿੰਨੀਆਂ ਸਹੂਲਤਾਂ ਜਿਹੜੀਆਂ 43 45 ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦੇ ਘਰਾਂ 'ਚ ਆ ਕੇ ਸਾਡੇ ਸਰਕਾਰ ਦੇ ਮੁਲਾਜ਼ਮ ਆ ਕੇ ਕਰਦੇ ਪਏ ਆ। ਨਹੀਂ ਤੇ ਸੁਵਿਧਾ ਕੇਂਦਰਾਂ 'ਚ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਸ਼ਾਮਾਂ ਪੈ ਜਾਣੀਆਂ, ਲੋਕਾਂ ਫਿਰ ਘਰ ਨੂੰ ਮੁੜ ਜਾਣਾ, ਦਿਨੇ 4 ਵਜੇ ਫੇਰ ਆ ਕੇ ਲਾਈਨਾਂ 'ਚ ਲੱਗ ਜਾਣਾ।
ਲੋਕਾਂ ਦੀ ਖੱਜਲ ਖਰਾਬੀ ਘੱਟ ਕਰਤੀ ਆ। ਮਾਨ ਸਰਕਾਰ ਲੋਕਾਂ ਦੀ ਸਰਕਾਰ ਆ, ਲੋਕ ਆਪਦੀ ਸਰਕਾਰ ਨੂੰ ਫਤਵਾ ਦੇਣਗੇ।
ਭੁੱਲਰ ਸਾਹਿਬ, ਬੀਤੇ ਦਿਨੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਆਉਂਦੇ ਨੇ ਪੱਟੀ ਹਲਕੇ ਵਿੱਚ, ਉਹ ਕਹਿ ਰਹੇ ਨੇ ਕਿ ਜਿਹੜੇ ਕਿ 21 ਬੰਦੇ ਨੇ ਜਿਹੜੇ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਮੁੱਖ ਮੰਤਰੀ ਦੇ ਹਲਕੇ ਵਿੱਚ ਮਰ ਗਏ ਨੇ। ਕੀ ਕਹਿਣਾ ਚਾਹੁੰਦੇ ਹੋ ਇਸ ਮੁੱਦੇ?
ਵੇਖੋ, ਜਿਹੜੇ ਬੰਦਿਆਂ ਨੇ ਉਹ ਜ਼ਹਿਰੀਲੀ ਸ਼ਰਾਬ ਵੇਚੀ ਆ, ਉਹਨਾਂ ਤੇ ਸਖਤ ਧਾਰਾਵਾਂ ਲਾ ਕੇ ਪਰਚੇ ਦਰਜ ਹੋਏ ਆ, ਉਹ ਸਲਾਖਾਂ ਦੇ ਪਿੱਛੇ ਨੇ। ਜਦੋਂ 125 ਬੰਦੇ ਅੰਮ੍ਰਿਤਸਰ ਤਰਨਤਾਰਨ ਜ਼ਿਲ੍ਹੇ 'ਚ ਕਾਂਗਰਸ ਸਰਕਾਰ ਵੇਲੇ ਮਰੇ ਸੀ, ਤੇ ਇਹਨਾਂ ਦੇ ਹੀ ਐਮਐਲਏਆਂ ਦੇ ਪੀਏ ਜਿਨ੍ਹਾਂ ਦੀਆਂ ਸ਼ਰਾਬਾਂ ਵਿਕਦੀਆਂ ਰਹੀਆਂ, ਉਹਨਾਂ ਤੇ ਅਸੀਂ ਕਾਰਵਾਈ ਕਰਾਉਣ ਨੂੰ ਧਰਨਾ ਲਾਇਆ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਅੱਗੇ। ਉਲਟਾ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰ 35 40 ਸਾਡੇ ਹੁਣ ਸਪੀਕਰ ਸਾਹਿਬ, ਡਿਪਟੀ ਸਪੀਕਰ ਸਾਹਿਬ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਚੇਅਰਮੈਨ, ਵੱਡੇ ਵੱਡੇ ਜਿਹੜੇ ਸਾਡੇ ਆਗੂ ਸਾਹਿਬਾਨ, ਸਾਰਿਆਂ ਦੇ ਪਰਚੇ ਦਰਜ ਕਰਤੇ। ਤੇ ਪਰਚੇ ਇਹਨਾਂ ਕੀਤੇ ਉਦੋਂ ਜ਼ਹਿਰੀਲੀ ਸ਼ਰਾਬ ਨਾਲ ਜਿਹੜੇ ਬੰਦੇ ਮਰੇ ਉਹਨਾਂ ਬੰਦਿਆਂ ਤੇ, ਜਿਹੜੇ ਕੋਈ ਇੱਕ ਦੋ ਬੋਤਲਾਂ ਕੱਢ ਕੇ ਪੀਣ ਵਾਲੇ ਬੰਦੇ, ਉਹਨਾਂ ਤੇ ਕਤਲ ਦੇ ਪਰਚੇ ਕਰਤੇ ਦਰਜ, ਤੇ ਜਿਹੜੇ ਇਹਨਾਂ ਦੇ ਲੀਡਰਾਂ ਦੇ ਪੀਏ ਸ਼ਰਾਬਾਂ ਵੇਚਦੇ ਰਹੇ ਉਹਨਾਂ ਨੂੰ ਕਲੀਨ ਚਿੱਟਾਂ ਦੇ ਦਿੱਤੀਆਂ। ਇਹ ਪਹਿਲਾਂ ਉਹਨਾਂ ਬਾਰੇ ਘੋਖ ਕਰਨ ਵੀ ਉਹ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਸ਼ਰਾਬਾਂ ਵੇਚੀਆਂ। 125 ਦੇ ਕਰੀਬ ਜਿਹੜੇ ਬੰਦੇ 2020 ਚ ਮਰੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।